ਇੱਕ ਢਿੱਲੋਂ ਮੈਸੇਜ ਆਇਆ ਕਈ ਮਿੱਤਰਾਂ ਦੇ, ਕਹਿੰਦੇ ਸੁੱਚੇ ਸੂਰਮੇ ਤੇ ਬਣਾਓ ਤੁਸੀਂ।
ਹਾਂ, ਪੜ੍ਹੇ ਸੀ ਮੈਂ ਵੀ।
ਹੁਣ ਬਾਬਾ ਸੁੱਚਾ ਸਿੰਘ ਸੂਰਮਾ ਤੇ ਬਹੁਤ ਬਣੀਆਂ ਹੋਈਆਂ ਕਹਾਣੀਆਂ ਯਾਰ।
ਹਾਂਜੀ।
ਹੈ ਤਾਂ ਸਾਰੀਆਂ ਰਲਦੀਆਂ ਮਿਲਦੀਆਂ ਈ, ਉਹੀ ਗੱਲ ਵੀ ਇੱਕ ਜਣੇ ਨੇ ਬਣਾ ਲਈ, ਬਾਕੀ ਉਹਨੂੰ ਵੇਖ ਵੇਖ ਤੋੜ ਮਰੋੜ ਕੇ ਬਣਾਈ ਗਏ। ਪਿੱਛੇ ਜਿਹੇ ਨਾ ਆਪਣਾ ਵੀਰ ਆ ਮਿੰਟੂ ਗੁਰੂਸਰੀਆ, ਉਹਨੇ ਬਣਾਈ ਆ।
ਅੱਛਾ।
ਉਹਦੀ ਬਾਕੀਆਂ ਨਾਲੋਂ ਜਾਣੀ ਕਿ ਬਹੁਤ ਸਹੀ ਆ।
ਠੀਕ ਆ।
ਇੱਕ ਹੋਰ ਮਿੱਤਰ ਆਪਣਾ ਖੋਜ ਕਰ ਰਿਹਾ। ਇਹ ਗੱਲ ਹੈਗੀ ਬਈ 1915 ਦੇ ਆਸ-ਪਾਸ ਦੀ ਗੱਲ ਆ।
ਅੱਛਾ।
1915 ਚ ਸੁੱਚੇ ਸੂਰਮੇ ਦੇ ਫੁੱਲ ਪਏ ਵੇ ਆ ਹਰਿਦੁਆਰ।
ਠੀਕ ਆ।
ਕੋਈ ਮਿੱਤਰ ਜਾ ਕੇ ਨਾ ਉੱਥੇ ਖੋਜ ਕਰਕੇ ਆਇਆ, ਉੱਥੇ ਹਰਿਦੁਆਰ ਚ ਕੁਰਸੀਨਾਮਾ ਮਿਲ ਜਾਂਦਾ ਨਾ ਪੰਡਤਾਂ ਕੋਲੋਂ। 1915 ਚ ਨਰੈਣਾ ਉਹਦਾ ਭਰਾ ਉਹਦੇ ਫੁੱਲ ਪਾ ਕੇ ਆਇਆ।
ਅੱਛਾ।
ਜਾਣੀ ਕਿ ਉਹਨੂੰ ਫਾਂਸੀ ਉਦੋਂ ਪਹਿਲਾਂ ਦਿੱਤੀ ਹੋਊਗੀ। ਉਦੋਂ ਫੁੱਲ ਵੀ ਲੋਕ ਇਉਂ ਲੈ ਕੇ ਜਾਂਦੇ ਸੀ ਨਾ, ਵੀ ਉਹ ਚਾਰ ਪੰਜ ਕੇਸ ਇਕੱਠੇ ਹੋ ਜਾਂਦੇ ਸੀ।
ਇਕੱਠੇ ਤੁਰਦੇ ਸੀ।
ਵਹੀਕਲ ਹੁੰਦੇ ਨਹੀਂ ਸੀ। ਸਾਲ ਸਾਲ, 2-2 ਸਾਲ ਫੁੱਲ ਪਾਉਣ ਜਾਂਦੇ ਨੂੰ ਲੱਗ ਜਾਂਦੇ ਸੀ। ਵੀ ਇਹ ਗੱਲ ਹੈਗੀ ਸੁੱਚੇ ਸੂਰਮੇ ਵਾਲੀ, ਜੇ ਸੰਨ ਦਾ ਪਤਾ ਕਰਨਾ ਹੋਵੇ, 1900 ਤੋਂ ਲੈ ਕੇ 1915 ਤੋਂ ਪਹਿਲਾਂ, ਆਹ 8-10 ਸਾਲਾਂ ਚ, 12।
1912-13 ਦੇ ਵਿੱਚ ਫਾਂਸੀ ਹੋਈ ਹੋਊ ਇਹਦੇ ਹਿਸਾਬ ਨਾਲ।
ਹਾਂ, ਤੇ ਜਿਹੜਾ ਉਹਦਾ ਗੋਤ ਸੀਗਾ, ਉਹ ਸੀਗਾ ਜਵੰਦਾ। ਤੇ ਘੁੱਕਰ ਦਾ ਗੋਤ ਚਹਿਲ ਸੀਗਾ। ਇੱਕ ਦਿਨ ਮੈਂ ਹੋਰ ਦੱਸਦਾ, ਆਪਣਾ ਗਵਾਂਢੀ ਸੀ ਬਾਬਾ ਬਚਨ ਸਿੰਘ, ਉਹਨੇ ਸੁੱਚਾ ਸੂਰਮਾ ਵੇਖਿਆ। ਅੱਛਾ, ਲੋਕਾਂ ਦੀ ਜਾਣਕਾਰੀ ਲਈ ਦੱਸ ਦਈਏ ਵੀ ਪੰਜਾਬ 'ਚ ਨਾ ਪਸ਼ੂਆਂ ਦੀਆਂ ਦੋ ਮੰਡੀਆਂ ਲੱਗਦੀਆਂ ਸੀ ਪੁਰਾਣੀਆਂ। ਇੱਕ ਤਾਂ ਲੱਗਦੀ ਸੀ ਧਨੌਲੇ।
ਹਾਂਜੀ।
ਤੇ ਇੱਕ ਲੱਗਦੀ ਸੀ ਜੈਤੋ, ਇੱਥੇ ਆਪਣੇ।
ਹਾਂ, ਆਪਣੇ ਲੱਗਦੀ ਹੁੰਦੀ।
ਜੈਤੋ ਦੀ ਪਸ਼ੂਆਂ ਦੀ ਮੰਡੀ ਤੇ ਸੁੱਚਾ ਸੂਰਮਾ ਆਇਆ ਵਾ।
ਠੀਕ ਆ।
ਆਪਣਾ ਗਵਾਂਢੀ ਹੁੰਦਾ ਸੀ ਬਾਬਾ ਬਚਨ ਸਿੰਘ।
ਹਾਂਜੀ।
ਉਹਨੇ ਵੇਖਿਆ ਸੀਗਾ ਸੁੱਚਾ ਸੂਰਮਾ।
ਅੱਛਾ।
ਉਹ ਦੱਸਦਾ ਸੀ, ਕਹਿੰਦਾ ਉਹਦੇ ਚਿੱਟਾ ਚਾਦਰਾ, ਚਿੱਟਾ ਕੁੜਤਾ ਤੇ ਚਿੱਟੀ ਪੱਗ, ਹੱਥ 'ਚ ਛੋਟੀ ਜਿਹੀ ਗੰਡਾਸੀ ਫੜੀ ਹੋਈ ਸੀ। ਤੇ ਕਹਿੰਦਾ ਲੋਕ ਇਕੱਠੇ ਹੋਣ ਲੱਗ ਗਏ। ਉਦੋਂ ਕਿਹੜਾ ਫੋਟੋਆਂ ਹੁੰਦੀਆਂ ਸੀ ਜਾਂ ਕੈਮਰੇ ਹੁੰਦੇ ਸੀ।
ਹਾਂ।
ਜਿਵੇਂ ਜਿਵੇਂ ਕੰਨੋਂ ਕੰਨ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਸੁੱਚਾ ਸੂਰਮਾ।
ਹਾਂ।
ਕਹਿੰਦਾ ਫਿਰ ਉਹ ਉੱਚੇ ਥਾਂ ਤੇ ਖੜ ਗਿਆ।
ਅੱਛਾ।
ਉੱਚੇ ਥਾਂ ਤੇ ਖੜ ਕੇ ਕਹਿੰਦਾ, "ਲਓ ਵੀ ਵੇਖ ਲਓ।" ਕਹਿੰਦਾ, "ਮੈਂ ਹੀ ਆਂ ਸਮਾਉਂ ਵਾਲਾ ਸੁੱਚਾ।" ਤੇ ਕਹਿੰਦਾ, "ਮੈਂ ਵੀ ਤੁਹਾਡੇ ਵਰਗਾ ਬੰਦਾ ਸੀ ਭਰਾਵੋ। ਕਾਹਦਾ ਸਮਾਉਂ ਵਾਲਾ ਸੁੱਚਾ ਮੈਂ?" ਕਹਿੰਦਾ, "ਨਾ ਕਿਸੇ ਦੇ ਮਾੜਾ ਜੰਮੇ ਤੇ ਨਾ ਮਾੜਾ ਕਿਸੇ ਦੇ ਆਵੇ।"
ਆਵੇ।
ਕਹਿੰਦਾ, "ਘੁੱਕਰ ਉਹਨਾਂ ਦੇ ਮਾੜਾ ਜੰਮ ਪਿਆ ਤੇ ਵੀਰੋ ਸਾਡੇ ਆ ਗਈ।" ਉਹਦਾ ਕਹਿਣ ਤੋਂ ਭਾਵ ਇਹ ਸੀ ਵੀ ਘੁੱਕਰ ਉਹਨਾਂ ਦੇ ਜੰਮ ਪਿਆ, ਨਾ ਮਾੜਾ ਕਿਸੇ ਦੇ ਜੰਮੇ ਤੇ ਨਾ ਕਿਸੇ ਦੇ ਆਵੇ।
ਅਬੇ ਫੇਰ ਹੀ ਇਸ ਰਾਹ ਪਿਆ।
ਹਾਂ, ਤੇ ਫੇਰ ਕਹਿੰਦਾ ਅਸੀਂ ਆਹ ਰਾਹ ਪਏ ਆ, ਨਹੀਂ ਸਾਡਾ ਕਿਹੜਾ ਜੀ ਨਹੀਂ ਕਰਦਾ ਸੀ ਤੁਹਾਡੇ ਵਾਂਗੂ ਰਹਿਣ ਨੂੰ। ਯਾਨੀ ਕਿ ਉਹ ਬਜ਼ੁਰਗ ਨੇ ਦਰਸ਼ਨ ਕੀਤੇ ਹੋਏ ਆ ਉਹਦੇ।
ਕੱਦ ਕੁੱਦ ਬਹੁਤ ਸੀਗਾ?
ਨਹੀਂ, ਉਹ ਤਾਂ ਹੁਣ ਮੇਰੇ ਬਾਪੂ ਵਰਗਿਆਂ ਨੇ ਸੁਣਿਆ ਸੀ ਉਹ ਤੋਂ।
ਅੱਛਾ, ਅੱਛਾ।
ਆਪਾਂ ਤਾਂ ਵੇਖਿਆ ਵੀ ਨਹੀਂ ਬਜ਼ੁਰਗ ਉਹ।
ਠੀਕ ਆ।
ਮੇਰੇ ਬਾਪੂ ਵਰਗਿਆਂ ਨੂੰ ਦੱਸਦਾ ਹੁੰਦਾ ਸੀ ਉਹ ਵੀ ਮੈਂ ਸੁੱਚਾ ਸੂਰਮਾ ਵੇਖਿਆ। ਵੀ ਜਦੋਂ ਲੋਕਾਂ ਨੂੰ ਐਂ ਪਤਾ ਲੱਗਣ ਲੱਗ ਗਿਆ ਵੀ ਸੁੱਚਾ ਹੈ ਸੁੱਚਾ, ਤੇ ਉਹ ਥੋੜਾ ਜਿਹਾ ਉੱਚੇ ਥਾਂ ਤੇ ਖੜ ਗਿਆ। ਉਹਨੂੰ ਐ ਸੀ ਵੀ ਸਾਰੇ ਹੀ ਵੇਖ ਲੈਣ।
ਹਾਂ।
ਉਹਨੇ ਫਿਰ ਆਹ ਗੱਲ ਬੋਲੀ, ਕਹਿੰਦਾ, "ਨਾ ਕਿਸੇ ਦੇ ਮਾੜਾ ਜੰਮੇ ਤੇ ਨਾ ਕਿਸੇ ਦੇ ਮਾੜਾ ਆਵੇ।" ਵੀ ਉਹਨਾਂ ਦੇ ਮਾੜਾ ਜੰਮ ਪਿਆ ਘੁੱਕਰ ਸਾਡੇ ਮਾੜੀ ਆ ਗਈ। ਤੇ ਨਹੀਂ ਕਹਿੰਦਾ ਬੰਦਿਆਂ ਵਰਗਾ ਬੰਦਾ ਮੈਂ ਆ, ਮੈਂ ਤੁਹਾਡੇ ਨਾਲੋਂ ਕੋਈ ਵੱਖਰਾ ਨਹੀਂਗਾ। ਤੇ ਆਪਣਾ ਮਿੱਤਰ ਖੋਜ ਕਰ ਰਿਹਾ ਇਹਦੇ ਤੇ।
ਠੀਕ ਆ।
ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਯਾਰ ਉਹਦੀ ਬੰਦੂਕ ਵੀ ਮਿਲ ਸਕਦੀ ਆ, ਕਿਉਂ ਅੰਗਰੇਜ਼ ਹਰੇਕ ਚੀਜ਼ ਦਾ ਰਿਕਾਰਡ ਰੱਖਦੇ ਸੀ। ਤੇ 1910-12 ਚ, ਵੱਧ ਤੋਂ ਵੱਧ 7-8 ਚ ਫੌਜ ਚ ਹੋਊਗਾ। ਉਦੋਂ 12 ਬੋਰ ਬੰਦੂਕਾਂ ਆਉਂਦੀਆਂ ਹੁੰਦੀਆਂ ਸੀ ਇੰਗਲੈਂਡ ਦੀਆਂ, ਬਾਹਰ ਘੋੜੇ ਦੀਆਂ, ਜਾਣੀ ਕਿ ਵਿਦੇਸ਼ੀ ਹੁੰਦੀਆਂ ਸੀ ਸਾਰੀਆਂ, ਘੋੜੇ ਬਾਹਰ ਹੁੰਦੇ ਸੀ ਉਹਨਾਂ ਦੇ।
ਅੱਛਾ।
ਤੇ ਉਹ ਐਮਏ ਕਰ ਰਿਹਾ ਹਿਸਟਰੀ ਦੀ ਨਾਲ।
ਠੀਕ ਆ।
ਉਹ ਕਹਿੰਦਾ ਸੀ ਮੈਂ ਪਤਾ ਕਰੂੰਗਾ ਵੀ ਜਿਹੜੇ ਪੁਰਾਣੇ ਮਾਲਖਾਨੇ ਆ, ਜੇ ਉੱਥੇ ਕੁਛ ਹੋਇਆ ਤਾਂ।
ਪਠਾਣੀ ਰਫਲ ਸੀ ਉਹਦੇ ਕੋਲੇ?
ਨਾ ਨਾ, 12 ਬੋਰ।
12 ਬੋਰ ਸੀ?
12 ਬੋਰ ਬੰਦੂਕ ਸੀ ਉਹਦੇ ਕੋਲੇ। 12 ਬੋਰ ਆਉਣ ਕੱਟਣੀ ਪਊਗੀ। 12 ਬੋਰ ਬਹੁਤ ਵਧੀਆ ਅਸਲਾ।
ਚਲੋ।
12 ਬੋਰ ਬੰਦੂਕ ਸੀ ਉਹਦੇ ਕੋਲੇ ਤੇ ਅੰਗਰੇਜ਼ ਅਫਸਰ ਨੇ ਜਾਣੀ ਕਿ ਇਨਾਮ ਚ ਦਿੱਤੀ ਸੀ ਉਹਨੂੰ। ਤੇ ਉਹ ਮਿੱਤਰ ਖੋਜ ਕਰ ਰਿਹਾ, ਉਹਨੂੰ ਮੈਂ ਕਿਹਾ, ਮੈਂ ਕਿਹਾ ਯਾਰ ਉਹਦੀ ਰਫਲ ਦਾ ਪਤਾ ਕਰ ਵੀ ਜਿਹੜੇ ਪੁਰਾਣੇ ਮਾਲਖਾਨੇ ਆ, ਹੋ ਸਕਦਾ ਉਹਨਾਂ ਚ ਪਈ ਹੋਵੇ। ਤੇ ਬਾਕੀ ਹੋ ਸਕਦਾ ਇੰਨਾ ਪੁਰਾਣਾ ਰਿਕਾਰਡ ਨਾ ਵੀ ਹੋਵੇ, ਜੇ ਹੋਈ ਤਾਂ ਇਹਨਾਂ ਥਾਣਿਆਂ 'ਚ ਹੀ ਹੋਊ, ਬੁਢਲਾਡੇ ਹੋਇਆ ਤੇ ਮਾਨਸਾ ਹੋਇਆ, ਹਨਾ।
ਹਾਂ।
ਅੰਗਰੇਜ਼ਾਂ ਦੀਆਂ ਆਪਦੀਆਂ ਡਿਵੀਜ਼ਨਾਂ। ਜਦੋਂ ਆਪਣੇ ਕੋਲੇ ਜਾਣਕਾਰੀ ਇਕੱਠੀ ਹੋ ਗਈ ਨਾ ਢਿੱਲੋਂ, ਸੁੱਚੇ ਸੂਰਮੇ ਤੇ ਬਣਾਵਾਂਗੇ, ਜ਼ਰੂਰ ਬਣਾਵਾਂਗੇ ਵਧੀਆ।
ਹਾਂਜੀ।
ਇੱਕ ਮੈਨੂੰ ਪਤਾ ਲੱਗਿਆ ਸੀ, ਆਪਣਾ ਕਵੀਸ਼ਰ ਨਹੀਂ ਹੋਏ ਬਾਬੂ ਰਾਜੇ ਵਾਲੀ?
ਹਾਂਜੀ।
ਉਹਨਾਂ ਦੀ ਹੁੰਦੀ ਸੀ ਨਹਿਰ ਤੇ ਡਿਊਟੀ ਬਠਿੰਡੇ ਵਾਲੀ ਤੇ। ਉਹਨਾਂ ਨੂੰ ਕਹਿੰਦੇ ਇੱਕ ਵਾਰ ਸੁੱਚਾ ਸੂਰਮਾ ਮਿਲਿਆ ਸੀਗਾ।
ਠੀਕ।
ਉਹ ਆਪਦੀ ਕਿਸੇ ਕਿਤਾਬ 'ਚ ਜ਼ਿਕਰ ਕਰਦੇ ਆ।
ਹਾਂਜੀ।
ਹੋ ਸਕਦਾ ਬਠਿੰਡੇ ਦੇ ਬੀੜ 'ਚ ਕਿ ਕਿਸੇ ਨਹਿਰ ਤੇ। ਉਹਨਾਂ ਨੇ ਵੀ ਬਾਬੂ ਰਾਜੇ ਵਾਲੀ ਨੇ ਸੁੱਚੇ ਸੂਰਮੇ ਦੇ ਦਰਸ਼ਨ ਕੀਤੇ ਸੀ। ਉਹਨਾਂ ਨੂੰ ਕਿਤੇ
ਕਵੀਸ਼ਰੀ ਲਿਖੀ ਆ ਮੇਰੇ
ਮੈਂ ਪੜ੍ਹਿਆ ਕਿਤੇ, ਹਾਂ ਹਾਂ, ਸੁੱਚੇ ਬਾਰੇ ਲਿਖਿਆ ਵੀ ਉਹਨਾਂ ਨੇ।
ਲਿਖਿਆ।
ਪਰ ਬਾਬੂ ਰਾਜੇ ਵਾਲੀ ਨਾਲ ਮੇਲ ਹੋਇਆ ਸੀ ਸੁੱਚੇ ਸੂਰਮੇ ਦਾ। ਜਿਹੜੀ ਆਪਾਂ ਬਣਾਈ ਨਾ, ਆਪਾਂ ਸਹੀ ਖੋਜ ਕਰਕੇ, ਆਪਣਾ ਮਿੱਤਰ ਖੋਜ ਕਰ ਰਿਹਾ, ਉਹ ਤੋਂ ਲੈ ਕੇ ਤੱਥ ਤੇ ਜਮਾਂ ਸਹੀ ਬਣਾਵਾਂਗੇ। ਗੋਤ ਦਾ ਲੋਕਾਂ ਨੂੰ ਪਤਾ ਹੀ ਆ ਵੀ ਉਹ ਜਵੰਦਾ ਸੀਗਾ ਤੇ ਘੁੱਕਰ ਚਹਿਲ ਸੀਗਾ।
ਗੀਤਾਂ ਦੇ ਵਿੱਚ ਵੀ ਸਹੀ ਨਹੀਂ ਉਹ ਇਤਿਹਾਸ ਜ਼ਿਕਰ ਉਹਦਾ।
ਹਾਂ, ਗੀਤਕਾਰ ਨੇ ਆਪਦੇ ਹਿਸਾਬ ਨਾਲ ਲਿਖਤਾ।
ਅੰਦਾਜ਼ੇ ਜਿਹੇ ਲਾਏ ਵੇ ਆ।
ਹਾਂ, ਖਾੜਾ ਤਾਂ ਪਹਿਲਾਂ ਲੱਗਿਆ ਸੀ ਇੱਕ ਕਿ ਦੋ ਦਿਨ। ਖਾੜਾ ਮੌਕੇ ਤੇ ਲੜਾਈ ਨਹੀਂ ਹੋਈ। ਸੂਰਮਾ ਨੂੰ ਉਦੋਂ ਕਹਿਣ ਲੱਗੇ ਆ ਜਦੋਂ ਉਹਨੇ ਗਊਆਂ ਬਚਾਈਆਂ। ਬੁੱਚੜ ਮਾਰਤੇ ਸੀ ਨਾ ਤਿੰਨ ਚਾਰ।
ਬੁੱਚੜ ਮਾਰੇ ਸੀਗੇ।
ਤੇ ਗਊਆਂ ਛਡਾਤੀਆਂ ਸੀ।
ਹਾਂਜੀ।
ਉਦੋਂ ਸੂਰਮਾ ਕਹਿਣ ਲੱਗੇ। ਤੇ ਬਾਕੀ ਲੋਕਾਂ ਨੇ ਸੁਣੀ ਆ ਸਾਰੀ ਕਹਾਣੀ। ਇਹ ਜਿਹੜਾ ਹਰਿਦੁਆਰ ਵਾਲਾ ਕੁਰਸੀਨਾਮਾ ਨਾ ਢਿੱਲੋਂ, ਉਹ ਸਹੀ ਹੁੰਦਾ ਬਾਈ ਜਮਾਂ।
ਹਾਂਜੀ। ਹਾਂ, ਉਹ ਸਹੀ ਹੈ।
ਉਹਦੇ ਫੁੱਲ ਪਏ ਵੇ ਆ 1915 ਦੇ ਆਸੇ-ਪਾਸੇ, ਤੇ ਉੱਥੇ ਫੁੱਲ ਪਾਉਣ ਵਾਲੇ ਦਾ ਵੀ ਨਾਂ ਲਿਖਿਆ ਜਾਂਦਾ। ਉਹਦਾ ਭਰਾ ਨਰੈਣਾ ਫੁੱਲ ਪਾ ਕੇ ਆਇਆ।
ਠੀਕ ਹੈ।
ਤੇ ਬਾਕੀ ਜਾਂਚ ਚੱਲੀ ਜਾਂਦੀ, ਖੋਜ ਕਰੀ ਜਾਂਦਾ ਮਿੱਤਰ। ਵੀ ਇਹ ਜਮਾਂ ਸਹੀ ਆ ਕੁਰਸੀਨਾਮੇ ਵਾਲੀ ਗੱਲ, ਵੀ ਉਹਦੇ ਜਿਹੜੇ ਫੁੱਲ ਸੀ ਹਰਿਦੁਆਰ ਪਾਏ ਗਏ ਸੀਗੇ 1915 ਚ, ਤੇ ਪਾ ਕੇ ਆਇਆ ਸੀ ਨਰੈਣਾ। ਤੇ ਫਾਂਸੀ ਉਹਦੀ 1-2 ਸਾਲ ਪਹਿਲਾਂ ਰੱਖ ਲਾ, ਕਿਉਂਕਿ ਤੁਰ ਕੇ ਜਾਂਦੇ ਸੀ ਲੋਕ ਉਦੋਂ।
ਰਿਕਾਰਡ ਨਿਕਲਿਆ ਹੋਊ ਉੱਥੋਂ।
ਹਾਂ, ਉੱਥੋਂ ਕੁਰਸੀਨਾਮਾ ਲੈ ਲਿਆ ਉਹਨੇ।
ਹਾਂ, ਲੈ ਲਿਆ।
ਉੱਥੋਂ ਕੁਰਸੀਨਾਮਾ ਲੈ ਲਿਆ। ਬਾਕੀ ਥਾਣੇ ਠੂਣੇ ਚੋਂ ਜਿਵੇਂ ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਉਹਦੀ ਬੰਦੂਕ ਪਤਾ ਕਰ ਯਾਰ। ਜਿਹੜੀ ਸੁੱਚੇ ਸੂਰਮੇ ਦੀ ਬੰਦੂਕ ਹੋਊਗੀ, ਉਹ ਇੱਥੇ ਕਿਸੇ ਮਾਲਖਾਨੇ 'ਚ ਹੀ ਹੋਊਗੀ। ਕਿਉਂਕਿ ਅੰਗਰੇਜ਼ ਰਿਕਾਰਡ ਰੱਖਦੇ ਸੀਗੇ। ਹਾਂ। ਅੰਗਰੇਜ਼ ਜਿਹੜੇ ਇਤਿਹਾਸਕਾਰ ਵੀ ਹੈ ਨਾ, ਹਾਂਜੀ, ਆਪਣੇ ਸਿੱਖ ਇਤਿਹਾਸ ਦਾ ਵੀ ਕਾਫੀ ਅੰਗਰੇਜ਼ਾਂ ਤੋਂ ਪਤਾ ਲੱਗਿਆ।
ਹਾਂ, ਬਹੁਤ ਰਿਕਾਰਡ।
ਜੇ ਕੋਈ, ਉਹਨੂੰ ਮਿੱਤਰ ਨੂੰ ਕਿਹਾ ਵੀ ਜੇ ਕੋਈ ਕਰੇ ਨਾ ਪਤਾ, ਉਹਦੀ ਬੰਦੂਕ ਪਤਾ ਲੱਗ ਸਕਦਾ ਵੀ ਆਹ ਸੁੱਚੇ ਸੂਰਮੇ ਦੀ ਬੰਦੂਕ ਆ। ਇਹਨਾਂ ਥਾਣਿਆਂ ਚੋਂ।
ਹੋਊਗੀ ਹੁਣ ਵੀ ਕਿ ਨਸ਼ਟ ਕਰ ਦਿੰਦੇ?
ਹੋਊਗੀ ਯਾਰ, ਨਸ਼ਟ ਤਾਂ ਕਾਹਦੀ ਕਰਨੀ ਆ, ਨਾਲ ਤਾਂ ਲਿਜਾਣੋਂ ਨਹੀਂ ਰਹੇ ਅੰਗਰੇਜ਼।
ਨਹੀਂ ਨਾ।
ਹੋਊ ਤਾਂ ਇੱਥੇ ਕਿਸੇ ਮਾਲਖਾਨੇ 'ਚ ਹੀ। ਪਰ ਕਿਸੇ ਨੂੰ ਪਤਾ ਨਹੀਂ ਹੋਣਾ, ਇੰਨੀ ਕੋਈ ਧਿਆਨ ਹੀ ਨਹੀਂ ਕਰਦਾ। ਮਾਲਖਾਨੇ 'ਚ ਅਸਲਾ ਪਿਆ ਬਹੁਤ ਹੁੰਦਾ। ਵੱਧ ਤੋਂ ਵੱਧ ਫਿਲੌਰ ਭੇਜ ਦਿੰਦੇ ਆ। ਇੱਕ ਹੋਰ ਆ ਨਾ ਵੀ ਅੱਜ ਕੱਲ੍ਹ ਵੀ ਰੂਲ ਆ ਇਹ ਵੀ ਜਾਂ ਮੰਨ ਲਾ ਕਿਸੇ ਵਿਅਕਤੀ ਦੀ ਮੌਤ ਹੋ ਗਈ ਹੈ ਨਾ, ਉਹਦਾ ਅਸਲਾ ਆਪਾਂ ਜਮ੍ਹਾਂ ਕਰਾਤਾ ਤੇ ਉਹ ਮਾਲਖਾਨੇ 'ਚ 4-5 ਸਾਲ ਹੀ ਰੱਖਦੇ ਆ। ਅੱਛਾ। ਮੁੜ ਕੇ ਫਿਲੌਰ ਭੇਜ ਦਿੰਦੇ ਆ ਉਹ। ਮੁੜ ਕੇ ਉੱਥੋਂ ਕਢਾਉਣੀ ਬਹੁਤ ਔਖੀ ਆ। ਇਹ ਨਹੀਂ ਵੀ ਇੱਥੋਂ ਮੰਨ ਲਾ ਕਿਸੇ ਬੰਦੇ ਦੀ ਡੈਥ ਹੋ ਗਈ, ਅਸਲਾ ਧਾਰਕ ਦੀ, ਆਪਾਂ ਅਸਲਾ ਜਮ੍ਹਾਂ ਕਰਾਤਾ ਤੇ ਮੁੜ ਕੇ ਆਪਾਂ ਪਤਾ ਹੀ ਨਾ ਕੀਤਾ ਤੇ ਉਹ ਫਿਲੌਰ ਭੇਜ ਦਿੰਦੇ ਆ।
ਉੱਥੋਂ ਤਾਂ ਲੱਭਣੀ ਮੁਸ਼ਕਲ।
ਬਹੁਤ ਔਖਾ ਹੋ ਜਾਂਦਾ, ਬਹੁਤ ਭੈੜੀ ਕਾਰਵਾਈ, ਯਾਨੀ ਕਿ ਬਹੁਤ ਲੰਮੀ ਕਾਰਵਾਈ ਕਰਨੀ ਪੈਂਦੀ ਆ। ਫੇਰ ਕਿਤੇ ਜਾ ਕੇ ਅਸਲਾ ਮਿਲਦਾ। ਜਾਂ ਆਪਾਂ ਕਿਸੇ ਕੋਠੀ 'ਚ ਜਮ੍ਹਾਂ ਕਰਾ ਦਈਏ ਤੇ ਕੋਠੀ ਵਾਲੇ ਕੋਲੇ ਵੀ ਆਪਾਂ 4-5 ਸਾਲ ਜਾਈਏ ਹੀ ਨਾ, ਕਿਉਂਕਿ ਕੋਠੀ ਵਾਲੇ ਕਿਰਾਇਆ ਲੈਂਦੇ ਹੁੰਦੇ ਆ। ਉਹ ਵੀ ਇੱਕ ਅੱਧੀ ਵਾਰ ਸੂਚਨਾ ਦੇ ਕੇ ਨਾ ਬੰਦੇ ਨੂੰ ਵੀ ਭਾਈ ਤੁਹਾਡੇ ਬੰਦੇ ਦਾ ਅਸਲਾ ਪਿਆ, ਜਾਂ ਤਾਂ ਲਾਇਸੈਂਸ ਬਣਾ ਕੇ ਕਿਸੇ ਦੇ ਹੋਰ ਨਾਂ ਚੜ੍ਹਾ ਲਓ, ਤੇ ਨਹੀਂ ਇਹ ਅਸੀਂ ਅੱਗੇ ਭੇਜ ਦਿਆਂਗੇ, ਉਹ ਫਿਲੌਰ ਭੇਜ ਦਿੰਦੇ ਆ।
ਤੇ ਬਰਾੜ ਸਾਹਿਬ, ਬਹੁਤ ਵਧੀਆ ਬੰਦੂਕ ਹੋਊਗੀ ਸੁੱਚੇ ਕੋਲੇ, ਅੰਗਰੇਜ਼ ਅਫਸਰ ਨੇ ਦਿੱਤੀ ਸੀ, ਹਨਾ?
ਹਾਂ, ਉਦੋਂ ਜਿਹੜੀ 12 ਬੋਰ ਬੰਦੂਕ ਆ ਨਾ, ਇਹ ਹੈ ਹੀ ਫੋਰਨ ਦੀ ਤਕਨੀਕ ਆ, ਆਪਣੇ ਤਾਂ ਹੁਣ ਬਣਨ ਲੱਗੀਆਂ ਇਹ ਇੱਧਰ। ਬਹੁਤ ਵਧੀਆ ਬੰਦੂਕ ਆ ਵੈਸੇ ਵੀ, ਘਰ ਦੀ ਰਾਖੀ ਵਾਸਤੇ ਨਾ 12 ਬੋਰ ਬੰਦੂਕ ਅੰਗਰੇਜ਼ਾਂ ਦੀ ਤਕਨੀਕ ਆ ਇਹ। ਤੇ ਜਿਹੜਾ ਤੈਨੂੰ ਮੈਂ ਫਿਲੌਰ ਵਾਲਾ ਦੱਸੀ ਹੈ ਨਾ, ਫਿਲੌਰ ਬਹੁਤ ਜ਼ਿਆਦਾ ਅਸਲਾ ਪਿਆ। ਉੱਥੋਂ ਲੈ ਕੌਣ ਆਉਂਦੇ ਆ ਨਿਲਾਮੀ ਕਰਾ ਕੇ? ਜਿਹੜੇ ਆਪਣੇ ਲੀਡਰ ਹੁੰਦੇ ਆ। ਅੱਛਾ। ਸਾਰੀਆਂ ਪਾਰਟੀਆਂ ਦੇ ਲੀਡਰ ਹੀ ਨਾ। ਅੱਛਾ ਢਿੱਲੋਂ, ਫਿਲੌਰ ਨਾ ਜਿਹੜਾ ਮਾਲਖਾਨਾ, ਬਹੁਤ ਉੱਚ ਕੋਟੀ ਦਾ ਅਸਲਾ ਜਮ੍ਹਾਂ ਪਿਆ ਉੱਥੇ। ਤੇ ਉੱਥੋਂ ਨਿਲਾਮੀ ਕਰਾ ਕੇ ਲੈਂਦਾ ਕੌਣ? ਆਪਣੇ ਲੀਡਰ। ਇਸ ਕੰਮ 'ਚ ਲੀਡਰ ਸਾਰੇ ਹੀ ਇੱਕੋ ਜਿਹੇ ਆ, ਅਕਾਲੀ ਵੀ, ਕਾਂਗਰਸੀ ਵੀ, ਆਮ ਆਦਮੀ ਪਾਰਟੀ ਵਾਲੇ ਤਾਂ ਹੁਣ ਆਏ ਆ। ਲੱਖਾਂ ਰੁਪਏ ਦੇ ਪਿਸਤੌਲ ਨਾ ਤੇ ਇਹ 10-10, 15-15 ਹਜ਼ਾਰ ਰੁਪਏ 'ਚ ਨਿਲਾਮ ਕਰਾ ਲੈਂਦੇ ਆ ਆਪਦੇ ਨਾਂ ਤੇ, ਰਾਈਫਲਾਂ ਵੀ। ਯਾਨੀ ਕਿ ਆਮ ਬੰਦਾ ਨਹੀਂ ਲੈ ਸਕਦਾ।
ਕੌਡੀਆਂ ਦੇ ਭਾਅ ਲੈ ਆਉਂਦੇ ਆ।
ਹੁਣ ਤਾਂ ਲਗਭਗ ਫਿਲੌਰ ਵਾਲਾ ਇਹਨਾਂ ਨੇ ਖਾਲੀ ਕਰਤਾ। ਅੱਛਾ। ਅਕਾਲੀ ਸਰਕਾਰ 'ਚ ਬਹੁਤ ਜਿਹੜੇ ਇਹਨਾਂ ਦੇ ਮੰਤਰੀ ਸੀਗੇ, ਨਾਂ ਤਾਂ ਆਪਾਂ ਕਿਸੇ ਦਾ ਕੀ ਲੈਣਾ, ਜਾਂ ਐਮਐਲਏ ਸੀ, ਉੱਥੋਂ ਨਿਲਾਮੀ ਕਰਾ ਕੇ, ਆਪਦੀ ਸਰਕਾਰ ਸੀਗੀ, ਤੇ 5-5, 10-10 ਹਜ਼ਾਰ ਰੁਪਈਆ ਫੀਸ ਭਰ ਕੇ ਲੈ ਆਏ ਉੱਥੋਂ।
ਅੱਛਾ ਜੀ।
ਹਾਂ, ਜਾਂ ਜਿਨ੍ਹਾਂ ਦਾ ਸਰਕਾਰ 'ਚ ਊਂ ਹੱਥ ਅੜਦਾ ਹੁੰਦਾ, ਉਹ ਬੰਦੇ ਵੀ ਲੈ ਆਉਂਦੇ ਆ। ਆਮ ਲੋਕਾਂ ਨੂੰ ਇਹ ਪਤਾ ਹੀ ਨਹੀਂ। ਯਾਨੀ ਕਿ 4-4, 5-5 ਲੱਖ ਵਾਲੇ ਵਿਦੇਸ਼ੀ ਪਿਸਟਲ 10-10, 5-5 ਹਜ਼ਾਰ ਚ ਨਿਲਾਮ ਕਰਾ ਲਿਆਉਂਦੇ ਆ ਇਹ ਫਿਲੌਰ। ਸੋ ਕੋਈ ਕਿਸੇ ਰਿਸ਼ਤੇਦਾਰ ਦਾ ਜੇ ਇਹੋ ਜਿਹੀ ਹੋਈ ਹੈ ਨਾ ਦੁਰਘਟਨਾ, ਰਿਸ਼ਤੇਦਾਰ ਦੀ ਡੈਥ ਹੋ ਗਈ ਤੇ ਉਹਦਾ ਅਸਲਾ ਪਿਆ, ਉਹ ਪਤਾ ਕਰ ਲਓ।
ਠੀਕ ਆ।
ਜੇ ਤੁਸੀਂ ਪਤਾ ਨਾ ਕਰੋ, ਅੱਗੇ ਭੇਜ ਦਿੰਦੇ ਆ। ਮੁੜ ਕੇ ਵਾਹਵਾ ਅਪਰੋਚ ਕਰਨੀ ਪੈਂਦੀ ਆ।
ਫੇਰ ਨਹੀਂ ਨਿਕਲਦਾ।
ਹਾਂ, ਐਂ ਤਾਂ ਦੱਸ ਕੇ ਭੇਜਦੇ ਬੰਦੇ ਨੂੰ ਵੀ ਭਾਈ ਇਹਦਾ ਕੁਛ ਕਰ ਲਾ ਤੇ ਨਹੀਂ ਅਸੀਂ ਭੇਜਣ ਲੱਗੇ ਆਂਗਾ।
ਠੀਕ ਆ।
ਤੇ ਇਸ ਕਰਕੇ ਭਾਵੇਂ ਸੁੱਚੇ ਸੂਰਮੇ ਦੀ ਬੰਦੂਕ ਨਾ ਮਿਲੇ ਉਹਨੂੰ। ਵੈਸੇ ਉਹ ਮਿੱਤਰ ਨੂੰ ਮੈਂ ਕਿਹਾ ਵਾ।